ਜਿਹੜਾ ਬਿੱਟੂ ਜੀ ਨੇ ਬਿਆਨ ਦਿੱਤਾ ਈਸਾਈ ਭਾਈ- ਭਾਈਚਾਰੇ ਦੇ ਖਿਲਾਫ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਿੱਟੂ ਜੀ ਕਿਉਂਕਿ Union Minister of State India ਨੇ, ਆਪਣੇ ਸਟੇਟ ਮਿਨਿਸਟਰ ਨੇ, ਇਸ ਲਈ ਸਾਡਾ ਫਰਜ਼ ਬਣਦਾ ਉਹਨਾਂ ਦੀ ਰਿਸਪੈਕਟ ਕਰਨਾ। ਪਰ ਕੀ ਉਹ ਕਿਸੇ ਇੱਦਾਂ ਦੀ ਕਮਿਊਨਿਟੀ ਬਾਰੇ ਗੱਲ ਕਰ ਸਕਦੇ ਆ ਜਿਨ੍ਹਾਂ ਦਾ ਖੌਫ ਖਾਂਦੇ ਹੋਣ? ਅੱਜ ਸਾਡੀ ਕ੍ਰਿਸਚਨ ਕਮਿਊਨਿਟੀ ਆ ਇੰਡੀਆ ਦੇ ਵਿੱਚ ਜਿਹੜੀ ਪੀਸਫੁਲ ਕਮਿਊਨਿਟੀ ਹੈ, ਪਰ ਇਹਨਾਂ ਦੀ ਬੇਤੁਕੀ ਬਿਆਨਬਾਜ਼ੀ ਨੇ ਉਹ ਦੱਸਤਾ ਵੀ ਇਹ ਕਿਹੜੀ ਮਾਨਸਿਕਤਾ ਦੇ ਮਾਲਕ ਨੇ ਤੇ ਕੀ ਇਹਨਾਂ ਦੇ ਮਨ ਦੇ ਵਿੱਚ ਚੱਲ ਰਿਹਾ ਆ। ਅੱਜ ਇਹ ਕੀ ਕਹਿ ਰਹੇ ਆ ਕਿ ਲੁਧਿਆਣੇ ਦੀ ਆਰਐਸਐਸ ਅਤੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਨੂੰ ਆਰਐਸਐਸ ਦੀ ਪ੍ਰੇਜ਼ ਕੀਤੀ, ਤਾਂ ਕੀਤੀ ਕਿ ਜਿਸ ਤਰ੍ਹਾਂ ਲੁਧਿਆਣੇ ਦੀ ਆਰਐਸਐਸ ਨੇ ਫੰਡਿੰਗ ਕਰਕੇ ਮਾਓਵਾਦ ਨੂੰ ਖਤਮ ਕੀਤਾ। ਉਹ ਅਖਬਾਰ ਪੜ੍ਹਿਆ ਕਰੋ ਰਵਨੀਤ ਬਿੱਟੂ ਜੀ, ਕਿਹੜਾ ਮਾਓਵਾਦ ਖਤਮ ਹੋ ਗਿਆ? ਬਾਕੀ ਗੱਲ ਇਦਾਂ ਹੈ, ਪੜ੍ਹ ਲਿਖ ਕੇ ਗੱਲ ਕਰੀਦੀ ਹੁੰਦੀ, ਐਵੇਂ ਨਹੀਂ ਗੱਲ ਕਰਦੀ ਦੀ ਵੀ ਕਿਸੇ ਨੇ ਫੂਕ ਮਾਰਤੀ ਤਾਂ ਅਸੀਂ ਬੋਲ ਦਈਏ। ਪਹਿਲਾਂ ਵੀ ਤੁਹਾਡੇ ਵਾਂਗੂ ਗਿਰੀ ਰਾਜ ਜੀ ਆ ਕੇ ਬੋਲ ਕੇ ਗਏ ਸੀ, ਜੇ ਸੱਤਾ ਪਰਮੇਸ਼ਰ ਹੱਥ 'ਚ ਦੇ ਦਈਏ ਤਾਂ ਉਹਦਾ ਨਸ਼ਾ ਨਹੀਂ ਹਾਵੀ ਹੋਣ ਦੇਣਾ ਚਾਹੀਦਾ ਆਪਣੇ ਦਿਮਾਗ ਦੇ ਉੱਤੇ। ਹੁਣ ਜੇ ਗੱਲ ਕਰੀਏ ਤੁਹਾਡੀ, ਪਹਿਲਾਂ ਵੀ ਤੁਹਾਡੇ ਨਾਲ ਮੇਰੀ ਇਹ ਵਿਸ਼ੇ ਤੇ ਗੱਲ ਹੋਈ ਸੀ ਜਦੋਂ ਮੈਂ ਦਿੱਲੀ ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਦਾ ਸਰੂਪ ਦੇ ਕੇ ਆਇਆ ਸੀ। ਅੱਜ ਮੈਂ ਤੁਹਾਨੂੰ ਗੱਲ ਕਰੂੰਗਾ, ਇਹ ਉਹ ਕੌਮ ਹੈ ਕ੍ਰਿਸਚਨ ਕਮਿਊਨਿਟੀ ਜਿਹਨੇ ਪੰਜਾਬ ਨੂੰ ਐਜੂਕੇਸ਼ਨ ਦਿੱਤੀ, ਉਹਨੇ ਕਲਮ ਦਿੱਤੀ। ਜੇ ਕਲਮ ਫੜਾਣੀ, ਐਜੂਕੇਸ਼ਨ ਦੇਣੀ ਅੱਤਵਾਦ ਹੈ, ਤੇ ਕ੍ਰਿਸਚਨ ਕਮਿਊਨਿਟੀ ਇਹ ਪੜ੍ਹਾਈ ਦਾ, ਐਜੂਕੇਸ਼ਨ ਦਾ ਅੱਤਵਾਦ ਕਰਦੀ ਰਹੇਗੀ ਤਾਂ ਕਿ ਤੁਹਾਡੇ ਵਰਗੇ ਲੋਕਾਂ ਦੀ ਮਾਨਸਿਕਤਾ ਪੜ੍ਹੇ ਲਿਖੇ ਲੋਕਾਂ ਨੂੰ ਸਮਝ ਆ ਸਕੇ। ਪਹਿਲਾਂ ਵੀ ਤੇਰੇ ਵਰਗੇ ਲੋਕਾਂ ਨੇ ਰੌਲਾ ਪਾ ਪਾ ਕੇ ਪੰਜਾਬੀਅਤ ਦਾ ਤੇ ਸਿੱਖੀਜ਼ਮ ਦਾ ਐਡਾ ਵਰਲਡ ਵਾਈਡ ਨੁਕਸਾਨ ਕੀਤਾ, ਛੱਡ ਗੱਲ ਦਿਓ। ਤੂੰ ਕੀ ਕਹਿਣਾ ਵੀ ਕ੍ਰਿਸਚੈਨਿਟੀ ਜਿੱਦਾਂ ਮਾਓਵਾਦ ਨੂੰ ਖਤਮ ਕੀਤਾ ਆਰਐਸਐਸ ਨੇ ਫੰਡਿੰਗ ਕਰਕੇ, ਉਦਾਂ ਹੀ ਕ੍ਰਿਸਚੈਨਿਟੀ ਨੂੰ ਕਰੂਗੀ? ਇਹਦਾ ਮਤਲਬ, ਤੇਰੇ ਕਹਿਣ ਦਾ ਮਤਲਬ ਵੀ ਅੱਜ ਤੱਕ ਜਿੰਨੇ ਸਾਡੇ ਤੇ ਕ੍ਰਾਈਸਿਸ ਆਏ ਆ, ਜਿੰਨੇ ਪ੍ਰੋਸੀਕਿਊਸ਼ਨ ਹੋਏ ਆ, ਉਹ ਆਰਐਸਐਸ ਦੀ ਫੰਡਿੰਗ ਨਾਲ ਹੋਏ। ਅੱਜ ਆਰਐਸਐਸ ਵੀ ਉਹ ਸਵਾਲ ਦੇ ਘੇਰੇ ਦੇ ਵਿੱਚ ਹੈ। ਆਰਐਸਐਸ ਨੂੰ ਵੀ ਇਹਦੇ ਤੋਂ ਜਵਾਬ ਮੰਗਣਾ ਚਾਹੀਦਾ ਹੈ ਕਿ ਰਵਨੀਤ ਸਿੰਘ ਬਿੱਟੂ, ਅਸੀਂ ਤਾਂ ਤੇਰੇ ਤੇ ਉਮੀਦ ਕੀਤੀ ਸੀ, ਤੇਰੇ ਤੇ ਵਿਸ਼ਵਾਸ ਕੀਤਾ ਸੀ, ਅੱਜ ਤਾਂ ਤੂੰ ਸਾਨੂੰ ਮੁਜਰਮ ਬਣਾ ਕੇ ਖੜਾ ਕਰਤਾ। ਕੀ ਸਾਡੇ, ਮੈਂ ਅੱਜ ਇੱਥੇ ਬੈਠਾ, ਪਾਸਟਰ ਸੁਲਤਾਨ ਜੀ ਦਾ ਕਤਲ ਇਹਨਾਂ ਮਨਸੂਬਿਆਂ ਹੇਠ ਹੋਇਆ ਸੀ? ਮੈਂ ਇੱਕ ਗੱਲ ਕਹਿਣੀ ਚਾਹਨਾ ਰਵਨੀਤ ਸਿੰਘ ਬਿੱਟੂ ਜੀ, ਅਸੀਂ ਸ਼ਾਂਤੀ ਨੂੰ ਪਿਆਰ ਕਰਨ ਵਾਲੇ ਲੋਕ ਹੈ, ਅਸੀਂ ਭਾਈਚਾਰਕ ਦੇ ਉੱਤੇ ਸਾਂਝ ਤੇ ਯਕੀਨ ਕਰਨ ਵਾਲੇ ਲੋਕ ਹੈ। ਤੁਸੀਂ ਅੱਜ ਪੰਜਾਬ ਦੀ ਕ੍ਰਿਸਚੈਨਿਟੀ ਨੂੰ ਇਹ ਆਪਣੀ ਹੋਛੀਆਂ ਗੱਲਾਂ ਦੇ ਨਾਲ ਮਾਓਵਾਦ ਨਾਲ ਰਲਾਤਾ। ਸ਼ਰਮ ਕਰੋ। ਆਪਣੀ ਵਾਹੀ ਵਾਹੀ ਲੈਣ ਦੇ ਲਈ, ਟੀਆਰਪੀ ਲੈਣ ਦੇ ਲਈ ਆਪਾਂ ਜੋ ਦਿਲ ਚ ਆਂਦਾ ਬੋਲੀ ਜਾਂਦਾ ਹੈ।
ਓਏ ਜਿੰਨੇ ਵੀ ਆਰ ਐਸ ਐਸ ਵਾਲੇ ਨੇ ਲੁਧਿਆਣੇ ਦੇ, ਇਹਨਾਂ ਦੇ ਸਾਰਿਆਂ ਦੇ ਬੱਚੇ ਇਹ ਖੁਦ ਵੀ ਮਿਸ਼ਨਰੀ ਸਕੂਲਾਂ 'ਚ ਪੜ੍ਹੇ ਨੇ, ਕਨਵੈਂਟ ਸਕੂਲਾਂ 'ਚ ਪੜ੍ਹੇ ਨੇ। ਮੈਨੂੰ ਐ ਲੱਗ ਰਿਹਾ ਵੀ ਤੁਹਾਡਾ ਫੋਨ ਤੇ ਤੁਹਾਡਾ ਸਿਸਟਮ ਕਨਵੈਂਟ ਸਕੂਲਾਂ 'ਚ ਨਹੀਂ ਚੱਲਦਾ, ਹਸਪੀਟਲਾਂ 'ਚ ਨਹੀਂ ਚੱਲਦਾ, ਜਿਹਦਾ ਕਰਕੇ ਤੁਸੀਂ ਟਾਰਗੇਟ ਕ੍ਰਿਸਚੈਨਿਟੀ ਨੂੰ ਕਰ ਲੈਂਦੇ ਹੋ। ਇਸ ਲਈ ਬਿੱਟੂ ਜੀ, ਸੰਭਲ ਜਾਓ। ਮੈਂ Honourable Prime Minister of India ਨੂੰ ਇੱਕ ਰਿਕੁਐਸਟ ਕਰਨੀ ਚਾਹੂੰਗਾ, ਨਰਿੰਦਰ ਮੋਦੀ ਜੀ ਨੂੰ, ਤੁਹਾਡਾ ਨਾਂ ਲੈ ਕੇ ਇਹਨਾਂ ਨੇ ਕ੍ਰਿਸਚਨ ਕਮਿਊਨਿਟੀ ਨੂੰ ਬੇਇੱਜ਼ਤ ਕੀਤਾ ਆ, ਸਾਡੀ ਬੇਇੱਜ਼ਤੀ ਕੀਤੀ ਹੈ, ਸਾਰੀ ਕੌਮ ਦਾ ਦਿਲ ਬਲੂੰਦਰਿਆ ਗਿਆ ਆ, ਚੀਰ ਕੇ ਰੱਖਤਾ ਇਹਨਾਂ ਨੇ ਦਿਲ, ਸਿਰਫ ਇਹ ਕਹਿ ਕੇ ਕਿ ਆਰ ਐਸ ਐਸ ਦੀ ਪ੍ਰੇਜ਼ ਪੰਦਰਾਂ ਅਗਸਤ ਨੂੰ ਲਾਲ ਕਿਲੇ ਤੋਂ ਨਰਿੰਦਰ ਮੋਦੀ ਜੀ ਨੇ ਕੀਤੀ ਹੈ, ਕਿਉਂਕਿ ਉਹ ਈਸਾਈਅਤ ਨੂੰ ਲਾਲਚ ਦੇ ਕੇ ਘਰ ਵਾਪਸੀ ਕਰਾਏਗੀ। ਉਹ ਸਿੱਖੀਜ਼ਮ ਦੀ ਗੱਲ ਨਹੀਂ ਹੈ। ਬਹੁਤ ਸਾਰੇ ਕ੍ਰਿਸਚਨ ਜਿਹੜੇ ਆਪਣੇ ਪੂਰਵਜਾਂ ਤੋਂ ਪੰਜਵੀਂ ਪੌੜੀ, ਛੇਵੀਂ ਪੀੜ੍ਹੀ, ਦਸਵੀਂ ਪੀੜ੍ਹੀ ਤੋਂ ਕਈ ਧਰਮ ਛੱਡ ਕੇ ਆ ਗਏ ਨੇ। ਤੇ ਮੈਂ ਇਹ ਵੀ ਇੱਕ ਗੱਲ ਕਹਿਣੀ ਚਾਹੁੰਦਾ, ਸ਼ਾਇਦ ਤੁਸੀਂ ਆਰ ਐਸ ਐਸ ਦਾ ਪਹਿਲਾ ਏਜੰਡਾ ਭੁੱਲ ਗਏ ਹੋ। ਉਹ ਸਿੱਖੀਜ਼ਮ ਨੂੰ ਤਰਜੀਹ ਨਹੀਂ ਦਿੰਦੇ, ਉਹ ਕਹਿੰਦੇ ਇਹ ਤਾਂ ਹੈ ਹੀ ਸਾਡੇ। ਇਸ ਲਈ ਤੁਸੀਂ ਕਿਹੜੇ ਬਲਬੂਤੇ ਤੇ ਬੜ੍ਹਕਾਂ ਮਾਰਦੇ ਹੋ? ਇਸ ਲਈ ਇਹ ਸਮਝਣ ਦੀ, ਜਾਣਨ ਦੀ ਲੋੜ ਹੈ। ਐਵੇਂ ਨਾ ਲੋਕਾਂ ਨੂੰ ਗੁੰਮਰਾਹ ਕਰੋ। ਇਹ ਪੰਜਾਬ ਉਹ ਧਰਤੀ ਹੈ ਜਿਹਦੇ ਵਿੱਚ ਭਾਈਚਾਰਕ ਸਾਂਝ ਦਾ ਗੁਲਦਸਤਾ ਹਮੇਸ਼ਾ ਹੀ ਖਿਲਿਆ ਰਹਿੰਦਾ ਹੈ। ਜਿੱਥੇ ਕ੍ਰਿਸਮਸ ਹੋਵੇ, ਉੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਇਕੱਠੇ ਮਨਾਉਂਦੇ ਨੇ। ਜਿੱਥੇ ਦੀਵਾਲੀ ਹੋਵੇ, ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਇਕੱਠੇ ਮਨਾਉਂਦੇ ਨੇ। ਇੱਥੇ ਈਦ ਹੋਵੇ, ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਇਕੱਠੇ ਮਨਾਉਂਦੇ ਨੇ। ਗੁਰਪੁਰਬ ਹੋਵੇ, ਉਹ ਵੀ ਸਾਰੇ ਧਰਮ ਇਕੱਠੇ ਮਨਾਉਂਦੇ ਨੇ। ਤੂੰ ਕਿਹੜੇ ਸਿੱਖੀਜ਼ਮ ਨੂੰ ਲੈ ਕੇ ਆਇਆ, ਸਾਨੂੰ ਸਮਝ ਨਹੀਂ ਹੈ। ਅੱਜ ਮੈਂ ਤੁਹਾਡੇ ਮੰਚ ਤੋਂ, ਤੁਹਾਡੇ ਇਸ ਪਲੇਟਫਾਰਮ ਤੋਂ, ਮੀਡੀਆ ਦੇ ਤੋਂ ਆਂਦੇ ਐਤਵਾਰ ਦੇ ਲਈ ਸਾਰਿਆਂ ਨੂੰ ਆਮੰਤਰਿਤ ਕਰਦਾ ਹਾਂ, ਆਓ ਰਲ ਮਿਲ ਕੇ ਜੀਵਿਤ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਗੁਣਗਾਨ ਕਰੀਏ, ਯਹੋਵਾ ਪਰਮੇਸ਼ਵਰ ਦੀ ਆਰਾਧਨਾ ਕਰੀਏ। ਇਦਾਂ ਦੇ ਮੱਕਾਰ ਲੋਕ ਸਾਡੇ ਲੋਕਾਂ ਦੇ ਨਾਲ ਵਧੀਕੀ ਨਹੀਂ ਕਰ ਸਕਦੇ, ਨਾ ਹੀ ਦੋ ਕਮਿਊਨਿਟੀਆਂ 'ਚ ਪਾੜ ਪਾ ਸਕਦੇ ਆ। ਇਹਦੀ ਇਸ ਓਛੀ ਹਰਕਤ ਦੇ ਨਾਲ ਦੰਗੇ ਫੈਲ ਸਕਦੇ ਨੇ। ਇਸ ਲਈ ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਮੇਰੀ ਰਿਕੁਐਸਟ ਹੈ ਕਿ ਇਹਦੇ ਵੱਲ ਧਿਆਨ ਦੇਣ ਅਤੇ ਇਹਨੂੰ ਲਗਾਮ ਪਾਣ। ਜਿਸ ਅਹੁਦੇ ਦੇ ਹੱਕਦਾਰ ਹੀ ਹੈ ਨਹੀਂ, ਇਹਨਾਂ ਨੂੰ ਕਾਹਦੇ ਲਈ ਉਸ ਅਹੁਦੇ ਤੇ ਬਿਠਾ ਦਿੱਤਾ ਗਿਆ ਆ? ਜਿਹੜਾ ਚਾਹੁੰਦਾ ਹੈ ਕਿ ਮੈਂ ਕ੍ਰਿਸਚੈਨਿਟੀ ਨੂੰ, ਉਹ ਪ੍ਰਾਈਮ ਮਿਨਿਸਟਰ ਮੋਦੀ ਗਰਵ ਸਮਝਦੇ ਨੇ, ਤਿੰਨ ਤਿੰਨ ਦਿਨ ਕ੍ਰਿਸਮਸ ਮਨਾਉਂਦੇ ਨੇ, ਕੀ ਉਹ ਝੂਠ ਹੈ? ਉਹ ਪ੍ਰਾਈਮ ਮਿਨਿਸਟਰ ਮੋਦੀ ਬੜੇ ਵਿਸ਼ਵਾਸ ਦੇ ਨਾਲ ਕਹਿੰਦੇ ਨੇ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਸਾਡੇ ਦੋਸਤ ਨੇ, ਮਿੱਤਰ ਨੇ। ਉਹ ਕਿਸੇ ਕੈਸੇ ਲੋਕ ਹੋ ਤੁਸੀਂ? ਇੰਡੀਅਨ ਕ੍ਰਿਸਚਨ ਤੁਹਾਨੂੰ ਚੁੱਭਦੇ ਨੇ, ਇੰਡੀਅਨ ਮੁਸਲਿਮ ਤੁਹਾਨੂੰ ਚੁੱਭਦੇ ਨੇ, ਇੰਡੀਅਨ ਮਾਈਨੋਰਟੀ ਤੁਹਾਨੂੰ ਚੁੱਭਦੀ ਹੈ। ਉਹ ਯੂ ਏ ਈ ਵਾਲੇ ਮੁਗਲ ਵੀ ਤੁਹਾਡੇ ਦੋਸਤ, ਉਹ ਬਾਹਰ ਬ੍ਰਿਟਿਸ਼ ਵਾਲੇ ਵੀ ਤੁਹਾਡੇ ਦੋਸਤ, ਤੇ ਦੁਸ਼ਮਣ ਕੌਣ ਹੈ? ਜੇ ਇੱਥੇ ਕੋਈ ਆਰਾਧਨਾ ਪ੍ਰਾਰਥਨਾ ਕਰਦਾ ਆ, ਜੇ ਕੋਈ ਸੇਵਾ ਕਰਦਾ ਆ, ਜੇ ਕੋਈ ਐਜੂਕੇਸ਼ਨ ਦੀ ਸੇਵਾ ਕਰਦਾ ਹੈ, ਜੇ ਕੋਈ ਹੈਲਥ ਕੇਅਰ ਦੀ ਸੇਵਾ ਕਰਦਾ ਹੈ, ਉਹ ਤੁਹਾਡੇ ਦੁਸ਼ਮਣ ਹੈ। ਮੈਂ ਇੱਕ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ, ਮਨੀਪੁਰ ਮਨੀਪੁਰ ਹੈ, ਛੱਤੀਸਗੜ੍ਹ ਛੱਤੀਸਗੜ੍ਹ ਹੈ, ਪੰਜਾਬ ਹੈ ਪੰਜਾਬ, ਤੇ ਇੱਥੇ ਪੰਜਾਬੀ ਕ੍ਰਿਸਚਨ ਵਸਦੇ ਆ। ਇਹ ਗੱਲ ਕਤਈ ਨਾ ਭੁੱਲੇ, ਚਾਹੇ ਕੋਈ ਤੁਹਾਡੀ ਸੰਸਥਾ, ਚਾਹੇ ਤੂੰ ਤੇ ਚਾਹੇ ਤੇਰੇ ਸਾਥੀ। ਇਸ ਲਈ ਪੰਜਾਬੀਆਂ ਦੇ ਨਾਲ ਜਿਹਨੇ ਵੀ ਉਲਝਿਆ ਆ, ਉਹਨੇ ਮੂੰਹ ਦੇ ਬਲ ਹੀ ਡਿੱਗਿਆ ਆ ਤੇ ਮੂੰਹ ਦੀ ਖਾਧੀ ਹੈ, ਤੇ ਪਰਮੇਸ਼ਵਰ ਤੈਨੂੰ ਜਲਦੀ ਇਸ ਗੱਲ ਦਾ ਨਤੀਜਾ ਵੀ ਦੇਣਗੇ। ਤੇ ਨਾਲੇ ਅਸੀਂ ਸੰਘਰਸ਼ ਕਰਾਂਗੇ ਕਿ ਇਦਾਂ ਦੇ ਬੰਦੇ ਨੂੰ, ਜਿਹੜਾ ਦੋ ਕਮਿਊਨਿਟੀਆਂ ਤੇ ਇੰਟਰਨੈਸ਼ਨਲ ਲੈਵਲ ਪਾੜ ਪਾਉਣਾ ਚਾਹੁੰਦਾ ਆ, ਕ੍ਰਿਸਚਨ ਅਤੇ ਸਿੱਖਾਂ ਦੇ ਵਿੱਚ ਪਾੜ ਪਾਣੀ ਚਾਹੁੰਦਾ, ਉਹਨਾਂ ਦੇ ਦੁਸ਼ਮਣ ਆਰਐਸਐਸ ਨੂੰ ਬਣਾ ਕੇ, ਇਦਾਂ ਦੇ ਬੰਦੇ ਨੂੰ ਇਮੀਡੀਏਟਲੀ ਅਹੁਦੇ ਤੋਂ ਲਾਹਿਆ ਜਾਵੇ ਤਾਂ ਕਿ ਵਰਲਡ ਵਾਈਡ ਨਫ਼ਰਤ ਨਾ ਫੈਲੇ।